ਸਵੇਰ ਦਾ ਬੱਚਾ ਕੰਮ ਤੇ ਆਇਆ, ਉਹਨਾਂ ਦੇ ਕੋਲ ਤਿੰਨ ਸਾਲ ਹੋ ਗਏ ਕੰਮ ਸਿੱਖਦੇ ਨੂੰ, ਕਰਦੇ ਨੂੰ, ਤੇ ਹੁਣ ਕੰਮ ਕਰਨ ਲੱਗ ਪਿਆ ਤੇ ਉਹ ਹ- ਛੁੱਟੀ ਦਾ ਟਾਈਮ ਹੋਇਆ, ਹੱਥ ਧੋਣ ਲੱਗਾ ਤੇ ਉਹ ਮਾਲਕ ਅੰਦਰ ਨੂੰ ਚਲਾ ਗਿਆ, ਅੰਦਰੋਂ ਆਪਣਾ ਪਿਸਤੌਲ ਲੈ ਕੇ ਆ ਗਿਆ ਤੇ ਮੁੰਡੇ ਦੇ ਆਉਂਦੇ ਨੇ ਸਿੱਧਾ ਛਾਤੀ 'ਚ ਗੋਲੀ ਮਾਰਤੀ।
ਕਾਰਨ ਲੱਗਾ ਪਤਾ ਕਿਉਂ ਮਾਰੀ ਗੋਲੀ, ਕਿਸ ਕਰ
ਇਹ ਨਹੀਂ ਕਾਰਨ ਦਾ ਪਤਾ ਲੱਗਾ ਕਿਉਂ ਮਾਰੀ, ਕਿਉਂ ਨਹੀਂ ਮਾਰੀ। ਹੁਣ ਉਹ ਫ- ਉਹ ਉਹ ਗੋਲੀ ਮਾਰ ਕੇ ਉਹ ਇੱਥੇ ਹਸਪੀਟਲ ਪਹੁੰਚਾ ਕੇ ਤੇ ਜਦੋਂ ਪਤਾ ਲੱਗਿਆ ਮੁੰਡੇ ਦਾ ਇਹ ਵੀ ਪੂਰਾ ਹੋ ਗਿਆ ਤੇ ਉਹ ਫਰਾਰ ਹੋ ਗਿਆ, ਨੱਠ ਗਿਆ।
ਤੇ
ਮੇਰਾ ਨਾਂ ਰਾਜ ਸਿੰਘ।
ਸਰ, ਅ, ਕੀ ਹੋਇਆ ਮਾਮਲਾ ਜਿਹੜਾ ਗੋਲੀ ਲੱਗੀ ਹੈ ਤੁਹਾਡੇ ਭਤੀਜੇ ਦੇ?
ਮਾਮਲਾ ਇਦਾਂ ਜੀ ਸਰ, ਸਵੇਰ ਦਾ ਬੱਚਾ ਕੰਮ ਤੇ ਆਇਆ, ਉਹਨਾਂ ਦੇ ਕੋਲ ਤਿੰਨ ਸਾਲ ਹੋ ਗਏ ਕੰਮ ਸਿੱਖਦੇ ਨੂੰ, ਕਰਦੇ ਨੂੰ, ਤੇ ਹੁਣ ਕੰਮ ਕਰਨ ਲੱਗ ਪਿਆ ਤੇ ਉਹ ਹ- ਛੁੱਟੀ ਦਾ ਟਾਈਮ ਹੋਇਆ, ਹੱਥ ਧੋਣ ਲੱਗਾ ਤੇ ਉਹ ਮਾਲਕ ਅੰਦਰ ਨੂੰ ਚਲਾ ਗਿਆ, ਅੰਦਰੋਂ ਆਪਣਾ ਪਿਸਤੌਲ ਲੈ ਕੇ ਆ ਗਿਆ ਤੇ ਮੁੰਡੇ ਦੇ ਆਉਂਦੇ ਨੇ ਸਿੱਧਾ ਛਾਤੀ 'ਚ ਗੋਲੀ ਮਾਰਤੀ।
ਕਾਰਨ ਲੱਗਾ ਪਤਾ ਕਿਉਂ ਮਾਰੀ ਗੋਲੀ, ਕਿਸ ਕਰ
ਇਹ ਨਹੀਂ ਕਾਰਨ ਦਾ ਪਤਾ ਲੱਗਾ ਕਿਉਂ ਮਾਰੀ, ਕਿਉਂ ਨਹੀਂ ਮਾਰੀ। ਹੁਣ ਉਹ ਫ- ਉਹ ਉਹ ਗੋਲੀ ਮਾਰ ਕੇ ਉਹ ਇੱਥੇ ਹਸਪੀਟਲ ਪਹੁੰਚਾ ਕੇ ਤੇ ਜਦੋਂ ਪਤਾ ਲੱਗਿਆ ਮੁੰਡੇ ਦਾ ਇਹ ਵੀ ਪੂਰਾ ਹੋ ਗਿਆ ਤੇ ਉਹ ਫਰਾਰ ਹੋ ਗਿਆ, ਨੱਠ ਗਿਆ ਇੱਥੋਂ।
ਤੇ ਮਤਲਬ ਮਾਲਕ ਫਰਾਰ ਹੈ ਇੱਥੋਂ? ਕੀ ਨਾਮ ਸੀ ਮਾਲਕ ਦਾ?
ਫਰਾਰ ਆ ਮਾਲਕ। ਅ- ਅ- ਮਾਲਕ ਦਾ ਨਾਂ ਕੀ ਹੈ ਭਲਾ? ਹੈ ਪ੍ਰਭ ਪ੍ਰਭ ਸਿੰਘ।
ਪ੍ਰਭ ਸਿੰਘ। ਅ, ਕਿਹੜਾ showroom ਹੈ ਇਹਨਾਂ ਦਾ ਉੱਥੇ?
ਆ ਬਜਾਜ ਦਾ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ, ਗਰੀਬ ਪਰਿਵਾਰ ਦੇ ਬੰਦੇ ਆ, ਬੱਚੇ ਆ।